ਬਟ ਮੈਂ ਕਹਿਣਾ ਚਾਹੂੰਗਾ, ਇੰਡਸਟਰੀ ਵਿੱਚ ਬਹੁਤ ਸਾਰੇ ਲੋਕ ਹਜੇ ਵੀ ਐਸੇ ਹੈਗੇ ਨੇ ਜਿਨ੍ਹਾਂ ਤੁਸੀਂ ਸੀਨੀਅਰ ਰਹੇ ਹੋ ਯੂਨੀਵਰਸਿਟੀ ਵੇਲੇ। ਸੋ ਉਦੋਂ ਦਾ ਮਾਹੌਲ ਕਿੱਦਾਂ ਦਾ ਹੁੰਦਾ ਜਦੋਂ ਕੋਈ ਕਲਾਕਾਰ ਨਹੀਂ ਸੀ ਬਣਿਆ ਜਾਂ ਸਟੈਬਲਿਸ਼ ਨਹੀਂ ਸੀ ਹੋਇਆ, ਪਰ ਹਰ ਇੱਕ ਦੀ ਹੁੰਦਾ ਸੀ ਕਿ ਲੀਹ ਪੁੱਟੀਏ, ਲੀਹ ਪੁੱਟੀਏ?
ਹੂੰ ਹੂੰ ਉਹ ਇੱਕ ਨਾ ਬੜਾ ਕਮਾਲ ਦਾ ਮਾਹੌਲ ਆ ਉੱਥੇ ਨਾ, ਚੱਤੋ ਪੈਰ ਦੀਵਾਲੀ ਹੈ ਨਾ, ਉਹ ਵਾਲਾ ਕੰਮ ਹੈ ਤੇ ਬਸੰਤ ਲੱਗੀ ਰਹਿੰਦੀ ਆ ਉੱਥੇ।
ਹਾਂ
ਉੱਥੇ ਤੀਆਂ ਵਾਲਾ ਮਾਹੌਲ ਰਹਿੰਦਾ। ਉੱਥੇ ਕਦੇ ਹੋਸਟਲ ਦੇ ਵਿੱਚ ਡਿਪਰੈਸ਼ਨ ਨਾਮ ਦੀ ਚੀਜ਼ ਨਹੀਂ ਆਉਂਦੀ।
ਬਈ, ਮੇਰੇ ਖਿਆਲ ਕਿਸੇ ਵੀ ਹੋਸਟਲ, ਸਾਡੀ ਯੂਨੀਵਰਸਿਟੀ ਦਾ ਨਹੀਂ, ਜਦੋਂ ਵੀ ਬੰਦਾ ਤਾਲੀਮ ਹਾਸਲ ਕਰ ਰਿਹਾ ਹੁੰਦਾ, ਕੋਈ ਐਜੂਕੇਸ਼ਨਲ ਇੰਸਟੀਚਿਊਟ 'ਚ ਪੜ੍ਹ ਰਿਹਾ ਹੁੰਦਾ, ਉੱਥੇ ਮਾਹੌਲ ਮੈਨੂੰ ਲੱਗਦਾ ਡਿਪਰੈਸ਼ਨ ਵਾਲਾ ਹੁੰਦਾ ਹੀ ਨਹੀਂ। ਅੱਜ ਕੱਲ੍ਹ ਸੁਣਿਆ ਮੈਂ ਜਦੋਂ ਪੇਰੈਂਟਸ ਤੋਂ ਕਹਿੰਦੇ 99 ਤੇ 98% ਪਿੱਛੇ ਛਿੱਤਰ ਪੈ ਜਾਂਦੇ ਨੇ, ਤੇਰੇ 98 ਕਿਉਂ ਆਏ, 99 ਕਿਉਂ ਨਹੀਂ ਆਏ? ਉਹਨਾਂ ਨੂੰ ਡਿਪਰੈਸ਼ਨ 'ਚ ਹੀ ਜਾਣਾ ਉਹਨਾਂ ਨੇ। ਅਸੀਂ 60% ਪਿੱਛੇ ਲੱਡੂ ਵੰਡਣ ਵਾਲੇ ਕੌਮ ਆ ਅਸੀਂ ਤਾਂ। 60% ਹੈ ਲੱਡੂ ਵੰਡਦੇ ਸੀ, ਕਹਿੰਦੇ ਫਸਟ ਹੋ ਗਿਆ, ਫਸਟ ਆ ਗਿਆ ਸਾਡਾ ਮੁੰਡਾ, ਤਾਂ ਉੱਥੇ ਡਿਪਰੈਸ਼ਨ ਹਾਂ ਬਈ, ਇਸੇ ਚੀਜ਼ ਇਹਨਾਂ ਛੋਟੀਆਂ ਛੋਟੀਆਂ ਖੁਸ਼ੀਆਂ ਸੀਗੀਆਂ।
ਅਸੀਂ ਤਾਂ 33 'ਚ ਖੁਸ਼ ਹੋ ਜਾਂਦੇ ਭਾਜੀ।
ਤੇ ਮੇਰੇ ਹਿਸਾਬ ਨਾਲ ਮੈਂ ਜ਼ਿੰਦਗੀ 'ਚ ਹੁਣ ਤੱਕ ਵੀ ਬੋਰ ਸ਼ਬਦ ਨਹੀਂ ਸੁਣਿਆ ਸੀ, ਬੋਰ ਸ਼ਬਦ ਵੀ ਬੋਰ ਕਿਵੇਂ ਹੋਈਦਾ।
ਹੋਸਟਲ 'ਚ ਤਾਂ ਕਦੇ ਵੀ ਨਹੀਂ ਹੋ ਸਕਦਾ।
ਫੋਨ ਵੀ ਨਹੀਂ ਹੈਗੇ ਸੀ, ਬੋਰ ਹੀ ਨਹੀਂ ਹੋਏ ਕਦੇ ਜ਼ਿੰਦਗੀ 'ਚ। ਹੁਣ ਛੋਟਾ ਜਿਹਾ ਬੱਚਾ ਆਉਂਦਾ ਤੁਹਾਡੇ ਕੋਲ, ਬੋਰ ਹੋ ਗਏ, ਕਹਿੰਦੇ ਇੱਥੇ ਬੋਰ ਹੋ ਰਹੇ ਆ, ਕੀ ਕਰੀਏ? ਸਾਡਾ ਬੋਰ ਹੈ ਹੀ ਨਹੀਂ ਸੀ ਕਦੇ, ਕਿਹਦੇ ਘਰੇ ਵੜ ਗਏ, ਕਦੇ ਕਿਹਦੇ ਘਰੇ ਵੜ ਗਏ, ਇਕੱਠੇ ਹੁੰਦੇ ਸੀ। ਹੁਣ ਮੋਬਾਈਲਾਂ ਨੇ ਅਸੀਂ ਅੰਦਰ ਵਾੜਤੇ, ਇਕੱਲੇ ਇਕੱਲੇ ਕਰਤੇ, ਆਈਸੋਲੇਟ ਕਰਤੇ, ਤਾਂ ਕਰਕੇ ਪ੍ਰੋਬਲਮ ਹੈ। ਅਦਰਵਾਈਜ਼
ਬਾਕੀ ਜ਼ੋਂਬੀਲੈਂਡ।
ਬਾਕੀ ਜ਼ੋਂਬੀਲੈਂਡ ਮੂਵੀ ਬਹੁਤ ਸੋਹਣੀ, ਦੇਖ ਕੇ ਜ਼ਰੂਰ ਆਉਣੀ।
13 ਤਰੀਕ ਨੂੰ ਆਉਣੀ ਹੈ,
ਹਾਂ, 13 ਨੂੰ ਆਉਣੀ ਹੈ।
13 13 ਨੂੰ ਹੋਣੀ ਹੈ ਨਾ, 13 ਨੂੰ।
13 ਨੂੰ ਆਉਣੀ ਹੈ।
ਫਿਰ ਆਪਾਂ 13 13 ਦੀ ਰੱਖਿਆ ਪੱਕਾ, ਫਿਰ ਆਪਾਂ
ਇਹ ਹਾਂ
13, ਹਾਂ, 13 ਨੂੰ
13 ਜੂਨ ਦਾ ਹੀ, 13 ਜੂਨ ਦਾ ਹੀ ਤੇ ਜ਼ੋਂਬੀਲੈਂਡ 9 ਠੀਕ ਹੈ।
ਹਾਂ ਹਾਂ,
ਜਮਾ।
ਮੈਂ ਕਹਿੰਦਾ ਨਾਲ ਪੂਰੇ ਹਿਲਾ ਲਈ, ਸਾਰਾ ਪਿੰਡ ਪਿਆ, ਜ਼ੋਂਬੀਲੈਂਡ ਬਣਿਆ, ਠੀਕ ਹੈ, ਠੀਕ ਹੈ।
ਜ਼ੋਂਬੀਲੈਂਡ ਬਣਿਆ ਹਾਂ, ਠੀਕ।
ਤੁਸੀਂ ਵੱਡੇ ਹੋ, ਜਿਵੇਂ ਤੁਸੀਂ ਕਹਤਾ ਓਕੇ ਠੀਕ ਹੈ।
ਹਾਂ,
ਬਸ ਇਹ 13 ਤਰੀਕ, 13 ਜੂਨ, 13 ਜੂਨ
ਹਾਂ, ਡਨ।
ਇਹਦੀ ਡਿਊਟੀ ਹੈ।
ਕਰਤਾ।
ਅੱਛਾ, ਕਨਿਕਾ ਨੂੰ ਪਤਾ ਸੀਗਾ ਕਿ ਮੈਂ ਇਦਾਂ ਦੀ ਮੂਵੀ ਕਰਨੀ, ਇਸ ਤੋਂ ਪਹਿਲਾਂ ਉਹਨੇ ਪ੍ਰੈਪਰੇਸ਼ਨ ਕਰ ਲਈ ਸੀ, ਸ਼ੋਅ ਕਰ ਰਿਹਾ ਖਤਰੋਂ ਕੇ ਖਿਲਾੜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਛਾਲਾਂ ਛੁਲਾਂ ਬਹੁਤ ਮਾਰੀਆਂ।
ਅਸੀਂ ਇਹ ਪ੍ਰੈਪਰੇਸ਼ਨ ਜਿਹੜੀ 16 ਚ ਸਾਡੀ ਸਟਾਰਟ ਹੋ ਗਈ ਸੀਗੀ ਇਸ ਮੂਵੀ। ਦੀਪਕ ਥਾਪਰ ਸਾਹਿਬ ਨੇ 16 ਚ ਸੋਚਿਆ ਵੀ ਸਟਰੋਂਗ ਬੰਦੇ ਚਾਹੀਦੇ ਆ, ਫਿਰ ਇਹਨਾਂ ਨੂੰ ਖਤਰੋਂ ਕੇ ਖਿਲਾੜੀ ਚ ਭੇਜਿਆ ਉਹਨਾਂ ਨੇ, ਵੀ ਜੇ ਬੰਬੇ ਭੇਜਿਆ, ਫਿਰ ਉੱਥੇ ਸੈੱਟ ਕਰਕੇ ਉਦੋਂ ਮੁੜ ਕੇ ਇਹਨੂੰ ਖਤਰੋਂ ਕੇ ਖਿਲਾੜੀ ਦਵਾਇਆ ਵੀ ਜੇ ਉੱਥੇ ਮਰ ਮੁਰ ਗਈ ਤਾਂ ਠੀਕ ਹੈ, ਜੇ ਬਚ ਗਈ ਤਾਂ ਇਹਦਾ ਮਤਲਬ ਸਟਰੋਂਗ ਹੈ, ਫਿਰ ਇਹ ਚ ਲੈ ਲਾਂਗੇ।
ਪਹਿਲਾਂ ਤਾਂ ਬੰਬੇ ਭੇਜਿਆ, ਇਹਨੂੰ ਲੈ ਲਾਂਗੇ।
ਫਿਰ ਉੱਥੋਂ ਨਾਲ ਰੇਡੀਓ ਚਲਾ ਕੇ ਕਿੱਥੋਂ ਕਿੱਥੋਂ ਦੇਖੋ, ਉਧਰੋਂ ਗਾਣੇ ਦਾ ਬਣਾ ਕੇ ਮੈਨੂੰ ਕਈ ਫਿਲਮਾਂ ਚੋਂ ਕਰਾ ਕਰੂ ਕੇ, ਫਿਰ ਇੱਥੇ ਇਹ ਫਿਲਮ
ਆ ਮੈਨੂੰ ਵੀ ਰੇਡੀਓ ਛੜਾਇਆ, ਐਕਟਿੰਗ 'ਚ ਲੈ ਕੇ ਆਏ। ਹਾਂ,
ਇਸ ਲੈ ਕੇ ਆਇਆ ਸਾਨੂੰ,
ਬਹੁਤ ਲੰਮਾ ਜਾਣ ਦੀ ਤੇ
ਬਹੁਤ ਮਿਹਨਤ ਆ, ਬਹੁਤ ਮਿਹਨਤ ਆ।
ਰਿਸਕ ਨਹੀਂ ਲੈਣਾ ਸੀ ਉਹਨਾਂ ਨੇ ਸਾਰਿਆਂ ਨੂੰ।
ਇਹ ਦੀਪਕ ਬਾਈ ਦੀ ਮਿਹਨਤ ਆ ਸਾਰੀ।
ਦੀਪਕ ਥਾਪਰ ਸਾਹਿਬ ਸਾਡੇ ਡਾਇਰੈਕਟਰ ਹੈ ਜੀ, ਉਹਨਾਂ ਦੀ ਗੱਲ ਹੈ ਜੀ।
ਸੀਰੀਅਸ ਹੋ ਗਏ ਉਹ।
ਐਕਸੈਪਟੈਂਸ ਭਾਜੀ ਇਹ ਕਿੰਨੀ ਕੀ ਜ਼ਰੂਰਤ ਹੁੰਦੀ ਹੈ? ਕਿਉਂਕਿ ਜਦੋਂ ਅਕਸਰ ਹੀ ਲੋਕ ਕਹਿੰਦੇ ਨੇ ਕਿ ਵੱਖਰਾ ਸਿਨੇਮਾ ਨਹੀਂ ਆਉਂਦਾ, ਵੱਖਰਾ ਸਿਨੇਮਾ ਨਹੀਂ ਆਉਂਦਾ, ਤੁਹਾਡੇ ਮਾਈਂਡ ਦੇ ਵਿੱਚ ਕਿੰਨਾ ਚੱਲਦਾ ਕਿ ਹੁਣ ਜੇ ਵੱਖਰਾ ਕੀਤਾ ਹੈ ਤੇ ਲੋਕ ਜਿਹੜੇ ਦਰਸ਼ਕ ਨੇ ਇਹਦੀ ਐਕਸੈਪਟੈਂਸ ਕਿਸ ਤਰੀਕੇ ਨਾਲ ਲੈਣਗੇ? ਉਹਨਾਂ ਦੀ ਰਿਸਪੌਂਸਿਬਿਲਟੀ ਕਿੰਨੀ ਕੁ ਵੱਧ ਜਾਂਦੀ ਹੈ ਦਰਸ਼ਕਾਂ ਦੀ?
ਨਹੀਂ ਪਤਾ ਵੀਰੇ, it's like it's all luck ਜਾਂ ਤੁਹਾਡੀ, ਮੈਂ ਕਰਮਾਂ ਨੂੰ ਬੜਾ ਮੰਨਦਾ ਜੀ, ਡੈਸਟੀਨੀ ਨੂੰ ਬੜਾ ਮੰਨਦਾ ਜੀ। ਕਈ ਵਾਰੀ ਉਹੀ ਮੈਂ ਫਿਰ ਉਹੀ ਗੱਲ ਤੇ ਆਉਣਾ ਜੀ, ਕਈ ਵਾਰੀ ਕਹਿੰਦਾ ਕਈਆਂ ਦੇ ਜਾਗਦਿਆਂ ਦੇ ਰਹਿੰਦੇ ਭਾਗ ਸੁੱਤੇ, ਕਈ ਜਾਗਦਿਆਂ ਦੇ ਰਹਿੰਦੇ ਭਾਗ ਸੁੱਤੇ, ਕਈ ਸੁੱਤਿਆਂ ਨੂੰ ਆਣ ਜਗਾਉਂਦਾ ਹੈ। ਤੇ ਕਈਆਂ ਨੂੰ ਹੀ ਦੇ ਦਿੰਦਾ ਰੱਬ, ਉੱਥੇ ਸੋਚਿਆ ਵੀ ਨਹੀਂ ਹੁੰਦਾ, ਕਹਿੰਦਾ ਆਪਾਂ ਦੇਖਦੇ ਵੀ ਹੈਰਾਨ ਨਹੀਂ, ਇਸ ਵਾਰੀ ਲਾਟਰੀ ਨਿਕਲੇ ਇਹਦੀ ਤਾਂ।
ਸੋ ਕਰਮ ਕਰਨਾ ਸਾਡਾ ਫਰਜ਼ ਹੈ, ਆਪਦੀ ਮਿਹਨਤ ਕਰਨਾ ਸਾਡਾ ਫਰਜ਼ ਹੈ, ਫਲ ਫੁੱਲ ਤਾਂ ਉਹ ਬਾਬੇ ਨੇ ਲਾਉਣਾ ਜੀ, ਆਡੀਅੰਸ ਨੇ ਲਾਉਣਾ, ਜਿਹੜਾ ਕੁਛ ਉਹਨਾਂ ਨੂੰ ਵਧੀਆ ਲੱਗਦਾ। ਔਰ ਐਡੀ ਫਰੀਡਮ ਹੈ ਸਾਡੇ ਕੋਲੇ, ਅਸੀਂ ਔਰ ਇੰਨੀ ਫਾਸਟ ਹੋ ਗਏ, ਰੀਲਾਂ ਦੇਖ ਦੇਖ ਕੇ 1 ਮਿੰਟ ਤੋਂ ਬਾਅਦ ਜੇ ਬੋਰ ਹੁੰਦੇ ਆ ਨਾਲ ਹੀ ਸਕਰੋਲ ਕਰ ਦਿੰਦੇ ਆ, ਆਹ ਸਕਰੋਲ ਵਾਲਾ ਨਹੀਂ ਚੱਲਦਾ, ਨਹੀਂ ਨਹੀਂ, ਯੈਸ ਥਿੰਗ ਆਪਸ਼ਨ ਆ ਜਾਂਦੀਆਂ ਨੇ। ਸਾਡੇ ਮਾਈਂਡ ਨਾਲ ਖੇਡਿਆ ਜਾ ਰਿਹਾ। ਜਦੋਂ ਜਿੱਥੇ ਤੁਸੀਂ ਵੱਧ ਟਾਈਮ ਲਾ ਕੇ ਥੋੜ੍ਹੀ ਜਿਹੀ ਵੱਧ ਰੀਲ ਦੇਖ ਲਈ, ਉਹਦੇ ਨਾਲ ਦੀ ਰੀਲਾਂ ਆਉਣੀ, ਉਹਨੂੰ ਪਤਾ ਲੱਗ, ਸਾਡਾ ਮਾਈਂਡ ਸੈਟ ਪਤਾ ਲੱਗ ਜਾਂਦਾ ਇੱਦਾਂ ਦੀਆਂ ਦੇਖਦਾ ਇਹ, ਫਿਰ ਉਹਦੇ ਨਾਲ ਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਸਿਨੇਮਾ ਜਿਹੜਾ ਹੈਗਾ ਪੂਰੀ ਜ਼ਿੰਦਗੀ ਨੂੰ ਦਿਖਾਉਂਦਾ ਜੀ 2 ਘੰਟੇ ਦੇ ਵਿੱਚ, ਤੇ ਅਸੀਂ ਹੁਣ 30-30 ਸੈਕਿੰਡ ਦੀਆਂ ਰੀਲਾਂ ਦੇਖਣ ਵਾਲੇ ਹੋ ਗਏ, ਤਾਂ ਉਹ ਇਹ ਠੰਮੇ ਵਾਲੀ ਚੀਜ਼ ਹੈ ਫਿਰ ਵੀ, ਹੈ ਨਾ। ਤਾਂ ਉਹ ਪੂਰਾ ਆਡੀਅੰਸ ਦੇ ਕੋਲੇ ਰਿਮੋਟ ਹੈ ਜੀ, ਆਡੀਅੰਸ ਕੋਲੇ ਸਾਰਾ ਕੁਛ ਹੈ, ਉਹ ਸਾਡੇ ਜੱਜ ਨੇ ਇਸ ਵੇਲੇ, ਉਹ ਪ੍ਰਮਾਣਿਤ ਕਰਦੇ ਆ। ਸਿਨੇਮਾ ਦੀ ਆਡੀਅੰਸ ਹੈਗੀ ਹੈ, ਬਕਾਇਦਾ ਹੈਗੀ ਹੈ ਜੀ, ਉਹ ਤਾੜੀਆਂ ਮਾਰਨਗੇ, ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਪੈਸੇ ਲਾ ਕੇ ਸਾਡੀ ਫਿਲਮ ਵਾਚ ਕਰਕੇ ਆਉਣਗੇ, ਦੇਖ ਕੇ ਆਉਣਗੇ, ਬਾਅਦ 'ਚ ਆ ਕੇ ਜੇ ਵਧੀਆ ਲੱਗੇ ਸਾਨੂੰ ਆਸ਼ੀਰਵਾਦ ਦੇਣਗੇ। ਤਾਂ ਇੱਦਾਂ ਚੱਲਦਾ ਰਹਿਣਾ ਜੀ। ਬਹੁਤ ਆਈਆਂ ਬਹੁਤ ਗਈਆਂ, ਕਈਆਂ ਨੇ ਅਸੀਂ ਸਾਰੇ ਜਾਣੇ ਜਿਹੜੀ ਫਿਲਮ ਬਣਾਉਂਦੇ ਸ਼ੋਲੇ ਸਮਝ ਕੇ ਬਣਾਉਂਦੇ ਸਾਰੇ ਜਾਣੇ ਵੀ ਸ਼ੋਲੇ ਬਣਾਤੀ ਐਨ ਐਂਡ ਹੈ, ਠੀਕ ਹੈ ਜੀ, ਇੱਦੋਂ ਉੱਤੇ ਕੋਈ ਵੀ ਨਹੀਂ, ਕੋਈ ਫੇਲੀਅਰ ਵਾਸਤੇ ਕੋਈ ਵੀ ਨਹੀਂ ਬਣਾਉਂਦਾ। ਸੋ ਅਸੀਂ ਵੀ ਉੱਦਾਂ ਹੀ ਮਿਹਨਤ ਕਰਕੇ ਬਣਾਈਏ, ਸਾਰੇ ਇੱਦਾਂ ਹੀ ਬਣਾਉਂਦੇ ਆ ਵੀਰੇ, ਭਾਗ ਉਹ ਵਾਹਿਗੁਰੂ ਲਾਉਂਦਾ ਤੇ ਉਹੀ ਆਡੀਅੰਸ ਲਾਉਂਦੀ ਹੈ ਜੀ।
ਆਪਣੇ ਵੱਲੋਂ ਮਿਹਨਤ ਚਾਹੀਦੀ ਹੈ।
ਆਪਦੇ ਵੱਲੋਂ ਮਿਹਨਤ ਚਾਹੀਦੀ ਜੀ। ਬਾਕੀ ਉਹ ਤੁਸੀਂ ਉਹ ਕਹਿੰਦੇ ਉਹੀ ਨਹੀਂ ਕਹਿੰਦੇ ਸਭ ਤੋਂ ਮਾੜੀ ਕੀ ਐਕਸਪੈਕਟੇਸ਼ਨ, ਵੀ ਮੈਂ ਤੁਹਾਡੀ ਰਿਸਪੈਕਟ ਕਰਤੀ ਤੁਸੀਂ ਵੀ ਮੇਰੀ ਰਿਸਪੈਕਟ ਕਰੋ। ਜਿਹੜੀ ਸੋਚ ਹੈ ਨਾ ਇਹ ਮਾੜੀ ਹੈ। ਆਪਣੇ ਕਰਮ ਕਰ ਦੋ, ਕੋਈ ਤੁਰੇ ਚੱਲੋ, ਨੀਵੀਂ ਜਿਹੀ ਪਾ ਕੇ ਦੱਬੀ ਚੱਲੋ, ਆਪਦਾ ਕੰਮ ਕਰੀ ਚੱਲੋ, ਕਰਮ ਕਰੀ ਚੱਲੋ, ਸੋਚੋ ਨਾ, ਫਿਰ ਦੁਖੀ ਬੰਦਾ ਬਹੁਤ ਹੁੰਦਾ। ਹੁਣ ਉਹੀ ਸੋਚ ਲਈ ਵੀ 3.5 ਕਰੋੜ ਦੀ ਓਪਨਿੰਗ ਲੱਗੇਗੀ, ਤਾਂ ਹੁਣ ਫਿਰ ਅਸੀਂ ਥੱਲੇ ਆ ਕੇ ਵੀ ਉਹੀ ਵੀ ਆਹ ਕੀ ਹੋ ਗਿਆ, ਕੋਈ ਨਾ, ਤਿਆਰ ਤਿਆਰ ਰਹੋ ਹਰ ਚੀਜ਼।
ਮਾਈਂਡ ਦੇ ਵਿੱਚ ਚੱਲਦਾ ਕਿ ਯਾਰ ਇੰਨੇ ਕਰੋੜ ਦੀ ਓਪਨਿੰਗ ਲੱਗੇ,
ਨਹੀਂ, ਹਮੇਸ਼ਾ ਇੱਕ ਚੀਜ਼ ਚੱਲਦੀ ਹੈ ਵੀ ਦਾਤਿਆ ਇੱਜ਼ਤ ਰੱਖ ਲਈ, ਵਾਹਿਗੁਰੂ ਇੱਜ਼ਤ ਰੱਖ ਲਈ, ਬਸ ਇੰਨਾ ਕੁ ਹੈ ਜੀ, ਹੋਰ ਕੁਛ ਨਹੀਂ, ਇੰਨਾ ਕੀ ਹੈ ਜੀ।
ਇੰਨੇ ਕਰੋੜ ਦੀ ਇੱਜ਼ਤ।
ਨਾ ਨਾ, ਮੈਂ ਨਾ ਕਦੇ ਨੰਬਰਸ ਦੇ ਵਿੱਚ ਕਦੇ ਵੀ ਨਹੀਂ ਪਿਆ ਬਾਈ ਜੀ। ਸਾਡੀਆਂ 50 ਫੇਲ ਹੋਈਆਂ ਨੇ ਜੀ। ਮੇਰੀ ਕਿਹੜਾ ਹਰੇਕ ਹਿੱਟ ਹੁੰਦੀ ਹੈ, ਹਰੇਕ ਕਲਾਕਾਰ ਦੀ। ਜਿਹੜੀ ਸਾਡੀ ਇੰਡਸਟਰੀ ਹੈ 8 to 12% Hindi industry ਔਰ ਪੰਜਾਬੀ ਇੰਡਸਟਰੀ 8 to 12% success rate ਆ ਸਾਡਾ। ਇਹਦਾ ਮਤਲਬ 88% ਫੇਲ ਆ ਅਸੀਂ, ਉਹ 12% ਦੇ ਵਿੱਚ ਆਉਣ ਵਾਸਤੇ ਸਾਰੇ ਸਟਰਗਲ ਕਰ ਰਹੇ ਹਾਂ, ਹੈ ਨਾ ਜੀ। ਤਾਂ ਇਸ ਕਰਕੇ ਹੁਣ ਅਸੀਂ ਵੀ ਉਵੇਂ ਹੀ ਆ ਬਾਈ ਜੀ। ਬੜਾ ਸੋਹਣਾ ਹੰਗਾਰੇ ਲਈ thank you, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ ਸ਼ੁਕਰੀਆ ਹੈ ਨਾ।
ਸਰ 13 ਜੂਨ ਇਹਦੀ ਡਿਊਟੀ ਲਾਈ ਹੋਈ ਆ ਅਸੀਂ।
ਹਾਂ, 13 ਜੂਨ ਨੂੰ ਬਾਈ ਜੀ, ਬਾਈ ਉਹ ਐ ਮਿਹਨਤ ਕਰੀ।
ਨਹੀਂ, ਇਹਦੀ ਡਿਊਟੀ ਲਾਈ ਹੋਈ ਹੈ ਵੀ ਜਦੋਂ ਗੱਲ ਲੰਬੀ ਵਧੇ ਤੇ ਤੂੰ ਨਾਲ ਦੀ ਨਾਲ ਯਾਦ ਕਰਾ ਦੇਣਾ 13 ਜੂਨ ਜ਼ੋਂਬੀਲੈਂਡ।
ਹਾਂ, ਉਹ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।